ਮੇਰਾ ਨਾਮ ਵੀਰਪਾਲ ਹੈ ਤੇ ਪਿੰਡ ਸਾਡਾ ਸੀਮਾ ਜੀ।
ਹਾਂਜੀ, ਠੀਕ ਹੈ ਜੀ। ਆਪਣਾ ਜੀ ਆਂਟੀ ਕੀ ਨਾਮ ਹੈ ਜੀ?
ਹਾਂਜੀ।
ਮੇਰਾ ਨਾਮ ਜਸਪ੍ਰੀਤ ਕੌਰ ਹੈ ਜੀ, ਪਿੰਡ ਸੀਮਾ, ਬਲਾਕ ਨਥਾਣਾ, ਜ਼ਿਲ੍ਹਾ ਬਠਿੰਡਾ।
ਹਾਂਜੀ, ਠੀਕ ਹੈ ਜੀ।
ਅਸੀਂ ਪਿਛਲੇ ਸੱਤ ਅੱਠ ਸਾਲਾਂ ਤੋਂ ਵੀਰ ਜੀ ਇਹ ਕੰਮ ਕਰ ਰਹੇ ਹਾਂ ਜੀ, ਅਤੇ ਸਾਡਾ ਸੈਲਫ ਹੈਲਪ ਗਰੁੱਪ ਬਣਿਆ ਹੋਇਆ ਜੀ ਦੋ ਹਜ਼ਾਰ ਵੀਹ ਤੋਂ, ਅਤੇ ਅਸੀਂ ਉਹਦੇ ਨਾਲ
ਹਾਂਜੀ। ਹਾਂਜੀ।
ਹੈਲੋ।
ਜੁੜੇ ਹੋਏ ਹਾਂ, ਅਤੇ ਅਸੀਂ
ਹਾਂਜੀ।
ਹਾਂ, ਮੈਂ ਰੁਕ ਕੇ ਗੱਲ ਕਰਦੀ ਸੀ ਥੋੜ੍ਹਾ ਜਿਹਾ।
ਦਸ ਲੇਡੀਜ਼ ਬੈਠ ਕੇ ਕੰਮ ਕਰਦੀਆਂ ਜੀ, ਅਤੇ ਉਦੋਂ ਤੋਂ ਹੀ ਸਾਡਾ ਇਹ ਕੰਮ ਵਧੀਆ ਚੱਲਦਾ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਕੀ ਕੀ ਤਿਆਰ ਕਰਦੇ ਹੋ ਤੁਸੀਂ?
ਅਸੀਂ ਵੀਰੇ ਆਹ ਟੋਕਰੀਆਂ ਹੋ ਗਈਆਂ, ਆਹ ਬੋਟੀਆਂ ਹੋ ਗਈਆਂ, ਘੱਗਰਿਆਂ ਦੇ ਨਾਲੇ ਇੰਨੂੰ ਅਤੇ ਪੈਂਤੀ ਵਾਲੇ ਝੋਲੇ ਜੀ ਅਤੇ ਬੂਟ ਜਰਾਬਾਂ ਜੀ।
ਹਾਂਜੀ। ਝੋਲੇ। ਠੀਕ ਹੈ ਜੀ।
ਹਾਂਜੀ।
ਇਹ ਸਮਾਨ।
ਅਸੀਂ ਇਹ ਸੈਲਫ ਹੈਲਪ ਥਰੂ ਦੇ ਹੀ, ਮਤਲਬ ਕਿ ਪਹਿਲਾਂ ਅਸੀਂ ਗਿਆਨਦੀਪ ਵੈਲਫੇਅਰ ਮੈਡਮ ਸੀਗੇ ਰੇਨੂ, ਉਹਨਾਂ ਦੇ ਨਾਲ ਅਸੀਂ ਐਗਜੀਬਿਸ਼ਨ ਲਾਉਂਦੇ ਸੀਗੇ।
ਹਾਂਜੀ ਹਾਂਜੀ। ਹਾਂਜੀ।
ਹੌਲੀ ਹੌਲੀ ਫਿਰ ਸਾਡੇ ਮਤਲਬ ਕਿ ਸਮਾਨ ਦੀ, ਜਿਵੇਂ ਕਿ ਕੋਈ ਪੱਤਰਕਾਰ ਆ ਗਿਆ, ਹਾਂ, ਡਿਮਾਂਡ ਵੱਧ ਗਈ ਇਹਦੀ।
ਡਿਮਾਂਡ ਵੱਧਦੀ।
ਫਿਰ ਅਸੀਂ ਸੈਲਫ ਹੈਲਪ ਗਰੁੱਪ ਦੇ ਵਿੱਚ ਪਏ ਦੋ ਹਜ਼ਾਰ ਵੀਹ 'ਚ।
ਹਾਂਜੀ।
ਇਹ ਤੋਂ ਬਾਅਦ ਸਾਨੂੰ ਏ ਡੀ ਸੀ ਦਫ਼ਤਰ ਵਾਲਿਆਂ ਨੇ, ਸਾਡੇ ਬੀ ਪੀ ਐਮ ਮੈਡਮ ਨੇ ਵੀ ਮੇਲਿਆਂ ਦਾ ਦੱਸਣ ਲੱਗੇ।
ਹਾਂਜੀ।
ਹੌਲੀ ਹੌਲੀ ਅਸੀਂ ਮੇਲੇ ਲਾਉਣੇ ਸ਼ੁਰੂ ਕਰਤੇ, ਅਤੇ ਜਿਹਦੇ ਨਾਲ ਚਲੋ ਇਹ ਸਮਾਨ ਵੀ ਸਾਡਾ ਸੇਲ ਹੋਣ ਲੱਗਿਆ ਕੁਛ ਕੁ, ਅਤੇ ਫਿਰ ਸਾਡਾ ਜ਼ਿਆਦਾ ਰੁਝਾਨ ਹੋ ਗਿਆ ਜੀ ਇਹਦੇ ਬੰਨੀ ਵੀ ਅਸੀਂ ਆਪਦੇ ਮਤਲਬ ਕਿ ਪੁਰਾਣੇ ਸੱਭਿਆਚਾਰ ਨੂੰ ਵਾਪਸ ਲੈ ਕੇ ਆਈਏ।
ਹਾਂਜੀ। ਹੂੰ।
ਹੁਣ ਸਾਡੀ ਬਸ ਛੋਟੀ ਜਿਹੀ ਕੋਸ਼ਿਸ਼ ਇਹੀ ਆ ਵੀ ਅਸੀਂ ਵੱਧ ਤੋਂ ਵੱਧ ਇਹ ਪੁਰਾਣੀਆਂ ਤੋਂ ਪੁਰਾਣੀਆਂ ਚੀਜ਼ਾਂ ਅਸੀਂ ਤਿਆਰ ਕਰੀਏ ਅਤੇ ਲੋਕਾਂ ਨੂੰ, ਹਾਂਜੀ, ਦਿਖਾਈਏ ਅਸੀਂ।
ਲੋਕਾਂ ਨੂੰ ਦਿਖਾ। ਭੈਣੇ, ਘਰੋਂ ਕਿਵੇਂ ਦੀ ਸਪੋਰਟ ਹੈਗੀ? ਆਮ ਤੌਰ ਤੇ ਪਹਿਲਾਂ ਆਪਾਂ ਦੇਖਿਆ ਸੀਗਾ ਬੀਬੀਆਂ ਭੈਣਾਂ ਘਰੇ ਹੀ ਕੰਮ ਕਰਦੀਆਂ ਸੀ, ਹਨਾ? ਤੁਸੀਂ ਮੇਲੇ ਤੇ ਆਏ ਹੋ, ਇੱਥੇ ਲੋਕਾਂ ਦੇ ਰੂਬਰੂ ਹੋ ਰਹੇ ਹੋ, ਘਰੋਂ ਕਿਵੇਂ ਦੀ ਸਪੋਰਟ ਹੈਗੀ?
ਹਾਂਜੀ। ਹਾਂਜੀ। ਪਹਿਲਾਂ ਤਾਂ ਨਹੀਂ ਸੀ ਘਰੋਂ ਨਿਕਲਣ ਦਿੰਦੇ।
ਹਾਂਜੀ।
ਹਾਂਜੀ, ਫਿਰ ਹੌਲੀ ਹੌਲੀ ਉਹਨਾਂ ਨੂੰ ਵੀ ਪਤਾ ਲੱਗਿਆ ਵੀ ਇਹ ਕੋਈ ਗਲਤ ਕੰਮ ਨਹੀਂ ਹੈਗਾ, ਵਧੀਆ ਕੰਮ ਆ ਵੀ ਹੈ ਨਾ, ਆਪਣੇ Punjabi ਸੱਭਿਆਚਾਰ ਨੂੰ ਅੱਗੇ ਲੈ ਕੇ ਜਾ ਰਹੇ ਹਾਂ ਅਸੀਂ।
ਹਾਂਜੀ।
ਅਤੇ ਹੁਣ ਸਾਨੂੰ ਘਰੋਂ ਬਹੁਤ ਵਧੀਆ ਸਪੋਰਟ ਹੈ ਜੀ, ਫੈਮਿਲੀ ਦੀ।
ਠੀਕ ਹੈ।
ਹਾਂਜੀ।
ਜੇ ਆਪਾਂ ਗੱਲ ਕਰੀਏ ਇਹਦੇ ਤੋਂ ਆਮਦਨ ਦੀ, ਕਿਵੇਂ ਤੁਸੀਂ ਕੀ ਕੀ ਸਮਾਨ ਜਿਹੜਾ ਡੇਲੀ ਤਿਆਰ ਕਰਦੇ ਹੋ ਜਾਂ ਔਡਰ 'ਤੇ ਤਿਆਰ ਕਰਦੇ ਹੋ, ਕਿੰਨੀ ਕੁ ਆਮਦਨ ਮੰਥਲੀ ਹੋ ਜਾਂਦੀ ਹੈ?
ਸਾਡੀ ਮੰਥਲੀ ਹੁਣ ਤਾਂ ਹੋ ਜਾਂਦੀ ਹੈ ਦਸ ਕੁ ਹਜ਼ਾਰ, ਅਤੇ ਪਹਿਲਾਂ ਤਾਂ ਨਹੀਂ ਸੀਗਾ ਕੋਈ, ਚਲੋ ਹੁਣ ਆਪਦਾ ਅਸੀਂ ਖਰਚਾ ਆਪ ਕੱਢਣ ਲੱਗ ਗਏ ਹੈ ਨਾ ਇਹ ਕੰਮ ਕਰਕੇ, ਅਤੇ ਸਾਨੂੰ ਵੀ ਵਧੀਆ ਲੱਗਦਾ ਜੀ।
ਹਾਂਜੀ। ਹਾਂਜੀ। ਹਾਂਜੀ।
ਅਤੇ ਅੱਗੇ ਹੈ ਨਾ ਕੋਈ ਚੀਜ਼ ਦੀ ਲੋੜ ਹੁੰਦੀ ਤਾਂ ਆਪਣੇ ਹੈ ਨਾ ਘਰ ਵਾਲੇ ਨੂੰ ਕਹਿਣਾ ਵੀ ਸਾਨੂੰ ਪੈਸੇ ਦੇ ਦਿਓ।
ਹਾਂਜੀ।
ਹੁਣ ਅਸੀਂ ਇਹ ਆਪਦਾ ਖਰਚਾ ਆਪ ਚੱਕਦੇ ਹਾਂ ਜੀ।
ਠੀਕ ਹੈ ਜੀ। ਇਹ ਸਮਾਨ ਤਿਆਰ ਕਰਨ ਦੇ ਲਈ ਕੀ ਕੀ ਚਾਹੀਦਾ ਜੇ ਆਪਾਂ ਜਿਵੇਂ ਤੁਸੀਂ ਹੁਣ ਘਾਹ ਫੂਸ ਤੋਂ ਤਿਆਰ ਕਰੀ ਜਾਂਦੇ ਹੋ ਹਨਾ ਧਾਗੇ ਨਾਲ, ਕੀ ਕੀ ਸਮਾਨ ਚਾਹੀਦਾ ਹੁੰਦਾ ਜੀ?
ਹਾਂਜੀ, ਇਹ ਕੰਮ ਕਰਕੇ। ਇਹ ਹਾਂ ਹਾਂਜੀ। ਇਹਦੇ ਟੋਕਰੀਆਂ ਬਣਾਉਣ ਵਾਸਤੇ ਦੇਖੋ ਸਾਨੂੰ ਪੰਨੀ ਦੀ ਅਤੇ
ਆਹ ਪੰਨੀ ਹੈ ਵੀਰੇ।
ਹਾਂਜੀ।
ਇਹਦੀ ਪੱਛਮ ਦੀ ਲੋੜ ਹੀ ਹੈਗੀ।
ਹਾਂਜੀ।
ਪੱਛਮ ਅਸੀਂ ਬਾਜ਼ਾਰੋਂ ਲੈ ਲੈਂਦੇ ਹਾਂ। ਇਹ ਪੰਨੀ ਵੀ ਸਾਨੂੰ ਕਾਫੀ ਦੂਰ ਤੋਂ ਮਿਲਦੀ, ਜਿਵੇਂ ਨਹਿਰਾਂ ਨੂਰਾਂ ਹੋ ਗਈਆਂ, ਉੱਥੋਂ ਮਿਲ ਜਾਂਦੀ ਹੈ ਜੀ।
ਹਾਂਜੀ। ਸਮਾਨ ਦਿਖਾਓਗੇ ਸਾਰਾ ਇੱਕ ਇੱਕ ਵਾਰੀ, ਕੀ ਕੀ ਨਾਮ ਆ? ਕਿਉਂਕਿ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਤਾਂ ਇਹਨਾਂ ਦੇ ਨਾਮ ਵੀ ਨਹੀਂ ਪਤਾ ਹਨਾ।
ਹਾਂਜੀ, ਜਿਵੇਂ ਬੋਟੇ ਹੋ ਗਏ ਜੀ, ਇਹ ਛਿੱਕੂ ਹੋ ਗਏ।
Tokri ਹੋ ਗਈ, ਸਿੱਕੂ ਜਾਂ ਕੀ ਕੀ ਹੁੰਦਾ। ਕੱਲੀ ਕੱਲੀ ਚੀਜ਼ ਬਾਰੇ ਦੱਸ ਦਿਓ ਜੀ।
ਇਹ ਛਿੱਕੂ ਆ ਜੀ, ਇਹ Tokri ਹੋ ਗਈ, Tokri ਬੋਟੀ।
ਹਾਂਜੀ। ਜਿਹੜੇ ਛਿੱਕੂ ਹੁੰਦੇ ਸੀ, ਇਹ ਕੀ ਕੰਮ ਆਉਂਦੇ ਸੀ ਪਹਿਲਾਂ ਜੀ?
ਇਹ ਪਹਿਲਾਂ ਰੋਟੀ ਰੱਖਣ ਦੇ ਕੰਮ ਆਉਂਦੀ ਸੀ ਜੀ।
ਅੱਛਾ ਜੀ।
ਇਹਦੇ ਵਿੱਚ ਪਹਿਲਾਂ ਜਿਵੇਂ ਇਹ ਬੋਟਾ ਹੋ ਗਿਆ ਜੀ, ਬੋਟੀ, ਅਤੇ ਇਹਦੇ ਵਿੱਚ ਗਲੋਟੇ ਵਗੈਰਾ ਰੱਖੇ ਜਾਂਦੇ ਸੀਗੇ।
ਪੂਣੀਆਂ ਗਲੋਟੇ ਰੱਖਦੇ।
ਹਾਂਜੀ, ਪੂਣੀਆਂ ਗਲੋਟੇ ਰੱਖੇ ਜਾਂਦੇ ਸੀਗੇ ਕੱਤ ਕੇ।
ਹਾਂਜੀ।
ਅਤੇ ਇਹ ਹੋ ਗਏ ਜੀ ਇੰਨੂ ਹੋ ਗਏ ਜਿਹੜੇ, ਹਾਂਜੀ, ਜਿਹੜੇ ਪਹਿਲਾਂ ਕਿ ਘੜਾ ਚੱਕਣ ਦੇ ਅਤੇ ਗੋਹਾ ਕੂੜਾ ਸਿੱਟਣ ਦੇ ਕੰਮ ਆਉਂਦੇ ਸੀਗੇ ਹੈ ਨਾ, ਬੱਠਲ ਦੇ ਥੱਲੇ ਧਰਦੇ ਸੀ, ਅਤੇ ਹੁਣ ਇਹ ਜਾਗੋ ਵਾਸਤੇ ਰਹਿ ਗਏ ਜੀ ਇੱਕ ਬਸ ਉਹ ਜੋ।
ਹਾਂਜੀ। ਹਾਂਜੀ।
ਹਾਂਜੀ, ਅਤੇ
ਹੋਰ ਕੀ ਕੀ ਹੈਗਾ ਆਪਣੇ ਕੋਲ ਸਾਰਾ ਦਿਖਾਓ ਜੀ। ਤੇ
ਇਹ ਸਾਡੇ ਘੱਗਰਿਆਂ ਦੇ ਨਾਲ ਹੀ ਹੈ ਜੀ।
ਠੀਕ ਹੈ, ਇਹ ਫੈਂਸੀ ਤਿਆਰ ਕੀਤੇ ਹਨਾ?
ਹਾਂ ਹਾਂਜੀ, ਇਹ ਫੈਂਸੀ ਤਿਆਰ ਕੀਤੇ ਆ, ਜਿਹੜੇ ਕਿ ਸਾਡੇ ਰੈਂਟ 'ਤੇ ਵੀ ਜਾਂਦੇ ਆ।
ਠੀਕ। ਅੱਛਾ ਜੀ।
ਹਾਂਜੀ, ਅਤੇ ਜਾਗੋ ਵਗੈਰਾ 'ਤੇ। ਅਤੇ ਇਹ ਸਾਡੀਆਂ ਪਰਾਂਦੀਆਂ ਤਿਆਰ ਕਰੀਆਂ ਹੋਈਆਂ ਜੀ ਘਰੇ।
ਠੀਕ ਹੈ ਜੀ।
ਹਾਂਜੀ, ਇਹ ਵੀ ਜਾਗੋ 'ਤੇ ਅੱਜ ਕੱਲ੍ਹ ਤਾਂ ਲੋਕ ਪਾਉਂਦੇ ਆ ਜੀ, ਕਾਫੀ ਪਾਉਣ ਲੱਗ ਗਏ ਹੁਣ ਤਾਂ ਜੀ ਜਾਗੋ 'ਤੇ।
ਹਾਂਜੀ, ਇੱਧਰ ਵੀ ਸਮਾਨ ਜਿਹੜਾ ਪਿਆ ਹੈਗਾ ਜੀ।
ਅਤੇ ਹਾਂਜੀ, ਇਹ ਹੱਥੀਂ ਕੱਢੀਆਂ ਚਾਦਰਾਂ ਜੀ।
ਠੀਕ।
ਹਾਂਜੀ, ਅਤੇ ਇਹ ਸਾਡੇ ਸਿਲਾਈਆਂ ਤੋਂ ਤਿਆਰ ਕੀਤੇ ਹੋਏ ਛੋਟੇ ਬੱਚਿਆਂ ਦੇ ਅਤੇ ਲੇਡੀਜ਼ ਦੇ।
ਬੇਬੀ ਦੇ ਆ ਜਾਊਗੀ ਨਾ।
ਹਾਂਜੀ ਹਾਂਜੀ, ਇੱਕ ਮੰਥ ਦੇ ਬੇਬੀ ਦੇ ਆਰਾਮ ਨਾਲ ਆਊ ਜੀ।
ਹੱਥੀਂ ਤਿਆਰ ਕੀਤੀਆਂ ਚਾਦਰਾਂ। ਮਾਤਾ ਜੀ, ਇਹਨਾਂ ਚੀਜ਼ਾਂ ਦੇ ਟਾਈਮ ਬਹੁਤ ਲੱਗਦਾ ਹਨਾ, ਟਾਈਮ ਬਹੁਤ ਖਾਂਦੀਆਂ ਨੇ, ਕਿਵੇਂ ਕੱਢ ਲੈਂਦੇ ਇੰਨਾ ਟਾਈਮ ਫਿਰ ਜੀ?
ਹਾਂਜੀ। ਹਾਂਜੀ ਹਾਂਜੀ, ਬਹੁਤ ਟਾਈਮ ਲੱਗਦਾ ਵੀਰੇ। ਟਾਈਮ ਵੀਰੇ ਫਿਰ ਹੁਣ ਕੱਢਣਾ ਹੀ ਪੈਂਦਾ, ਆਪਦੇ ਘਰ ਦੇ ਖਾਤਰ ਸਾਰਾ ਕੁਛ ਹੀ ਕਰਨਾ ਪੈਂਦਾ ਹਨਾ।
ਕੱਢਣਾ
ਐਂ ਘਰ ਦੇ ਲੜਦੇ ਨਹੀਂ ਵੀ ਚਾਦਰਾਂ ਚੱਕੀ ਬੈਠੀ ਹੋ, ਕੰਮ ਕਰ ਲਓ ਕੋਈ ਹੋਰ, ਇੱਦਾਂ ਨਹੀਂ ਹੁੰਦਾ ਗਾ?
ਹਾਂ। ਨਹੀਂ ਨਹੀਂ, ਕੁਛ ਨਹੀਂ ਕਹਿੰਦੇ।
ਠੀਕ ਹੈ।
ਹਾਂਜੀ।
ਜਿਹੜਾ ਹੋਰ ਆਪਾਂ ਦੇਖਿਆ ਰੁਮਾਲ, ਸਵਾਟਰਾਂ ਹੋ ਗਏ, ਇਹ ਵੀ ਫਿਰ ਤਿਆਰ ਕਰਦੇ ਹੋ?
ਹਾਂਜੀ, ਇਹ ਵੀ ਅਸੀਂ ਨਾਲ ਨਾਲ ਹੀ ਤਿਆਰ ਕਰਦੇ ਹਾਂ।
ਉਹ ਕਟਰ ਜਿਹਾ ਕਿੱਥੇ ਹੈਗਾ?
ਹਾਂਜੀ।
ਜਿਵੇਂ ਜਿਵੇਂ ਟਾਈਮ ਮਿਲਦਾ ਵੀਰੇ, ਜਿਹੜੀ ਜਿਹੜੀ ਚੀਜ਼ ਦਾ ਅਸੀਂ ਉਹੀ ਉਹੀ ਤਿਆਰ ਕਰਦੇ ਹਾਂ ਗਰੁੱਪ 'ਚ। ਜਿਹੜੇ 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 ਮੈਂਬਰ ਨੂੰ
ਸਕੈਨਰ ਹੈਗਾ ਜੀ?
ਹਾਂਜੀ,
ਜਿਹੜਾ ਕੰਮ ਆਉਂਦਾ, ਉਹੀ ਉਹ ਕਰਦਾ।
ਠੀਕ ਹੈ ਜੀ।
ਹਾਂਜੀ।
ਅੱਜ ਕੱਲ੍ਹ ਆਪਾਂ ਦੇਖਿਆ ਜਿਵੇਂ ਬਜ਼ਾਰੂ ਕੱਪੜੇ ਆਉਂਦੇ ਆ ਬੱਚਿਆਂ ਦੇ ਹੈ ਨਾ, ਉਹ ਜਿਹੜਾ ਹੁੰਦਾ ਧਾਗੇ ਦੀ ਕੁਆਲਿਟੀ ਵਧੀਆ ਨਹੀਂ ਹੁੰਦੀ ਹੈ ਨਾ, ਫੈਬਰਿਕ ਮਾੜੇ ਹੁੰਦੇ ਨੇ।
ਹਾਂਜੀ। ਹਾਂਜੀ। ਹਾਂਜੀ।
ਜਿਹੜੀ ਇਹ ਤੁਹਾਡੀ ਹੱਥੀਂ ਪੱਛਮ ਦਾ ਸਮਾਨ ਬਣਾਉਣੇ, ਇਹ ਸਿਹਤ ਲਈ ਵੀ ਵਧੀਆ ਹੁੰਦਾ।
ਹਾਂਜੀ। ਹਾਂਜੀ।
ਜਿਵੇਂ ਬੱਚਿਆਂ ਲਈ ਕਿਸੇ ਨੇ ਸਮਾਨ ਤਿਆਰ
ਉਹਦੇ ਚੋਂ ਨਹੀਂ ਆਉਂਦੀ
ਹਾਂਜੀ
ਕਰਾਉਣਾ ਤੁਹਾਡੇ
ਛੋਟੀ, ਇਹਦੇ 'ਚ ਧਾਗਾ ਤਾਂ ਨਹੀਂ
ਹਾਂਜੀ, ਅਸੀਂ ਔਡਰ 'ਤੇ ਵੀ ਤਿਆਰ ਕਰਦੇ।
ਆਰਡਰ 'ਤੇ ਕਰ
ਹਾਂਜੀ।
ਪੈਣਾ, ਉਹ ਹੋਰ ਅਲੱਗ ਹੁੰਦੀ ਹੈ ਵੀਰੇ।
ਆਪਾਂ ਇਹਨਾਂ ਦਾ ਨੰਬਰ ਵੀ ਹੈ ਨਾ ਤੁਹਾਨੂੰ ਦਿਖਾ ਦਿਆਂਗੇ। ਇਹ ਆਪਣੇ ਨੰਬਰ ਨੇ ਜੀ ਰੁਮਾਲ?
ਹਾਂਜੀ ਹਾਂਜੀ।
ਹਾਂਜੀ।
ਹੋਰ ਕੋਈ ਗੱਲ ਕਹਿਣੀ ਚਾਹੋ ਜਿਹੜੀਆਂ ਹੋਰ ਭੈਣਾਂ ਜਿਹੜਾ ਤੁਹਾਡੇ ਵਾਂਗੂ ਕਲਾ ਰੱਖਦੀਆਂ ਨੇ ਹਨਾ ਘਰਾਂ ਦੇ ਵਿੱਚ?
ਆਪਦੀ ਕਲਾ ਵੀਰੇ, ਜੇ ਹਰ ਇੱਕ ਬੰਦੇ ਨੂੰ ਕੰਮ ਆਉਂਦਾ, ਪਰ ਆਪਾਂ ਉਹਨੂੰ ਬਾਹਰ ਨਹੀਂ ਕੱਢਦੇ।
ਨਹੀਂ, ਇਹਦੇ ਤੇ ਹੁਣ ਨਹੀਂ ਲੱਗਣਾ ਜੀ, ਕਿਉਂਕਿ ਇਹਦੇ ਨਾਲ ਦੀ ਵੂਲਨ ਹੈ ਨਹੀਂ ਨਾ।
ਕੰਮ ਹਰ ਇੱਕ ਔਰਤ ਨੂੰ ਆਉਂਦਾ, ਇਹ ਨਹੀਂ ਹੈਗਾ ਪਿੰਡ ਦੀ ਹਰ ਇੱਕ ਔਰਤ ਕੋਈ ਨਾ ਕੋਈ ਗਾ ਹੁਨਰ ਹੈਗਾ ਹਰ ਇੱਕ ਵਿੱਚ।
ਹਾਂਜੀ। ਨਹੀਂ, ਇਹ ਅੱਸੀ ਦੀ ਹੈ ਜੀ।
ਹਾਂਜੀ, ਅਤੇ ਉਹ ਆਪਦਾ ਹੁਨਰ ਕੱਢਣ, ਅੱਗੇ ਆਉਣ, ਆਪਦਾ ਪਰਿਵਾਰ ਵਧੀਆ ਸੌਖੇ ਢੰਗ ਨਾਲ ਪਾਲਣ। ਇੱਕ ਬੰਦੇ ਦੀ ਕਮਾਈ ਨਾਲ ਤਾਂ ਘਰ ਚੱਲਦਾ ਨਹੀਂ ਹੁਣ ਇੰਨੀ ਮਹਿੰਗਾਈ ਦੇ ਵਿੱਚ, ਅਤੇ ਜੇ ਬਾਹਰ ਨਿਕਲਣਗੇ ਆਪਣੇ ਬੱਚੇ ਚੰਗੀ ਉਹ ਪਰਵਰਿਸ਼ ਕਰ ਲਾਂਗੇ ਆਪਾਂ ਉਹਨਾਂ ਦੀ।
ਠੀਕ ਹੈ ਜੀ। ਇੱਕ ਮਿੰਟ ਆ ਤਾਂ ਕੱਟ।
ਜਿਹੜਾ ਤੁਸੀਂ ਸਮਾਨ ਤਿਆਰ ਕਰਦੇ ਹੋ, ਲੋਕ ਤੁਹਾਡੇ ਤੋਂ ਖਰੀਦਦੇ ਆ ਜੀ, ਕਦੇ ਇਹ ਹੋਇਆ ਵੀ ਕਿਸੇ ਨੇ ਕਿਹਾ ਹੋਵੇ ਮਹਿੰਗਾ ਸਮਾਨ ਜਾਂ
ਹਾਂਜੀ। ਇਹ ਤਾਂ ਕਹਿੰਦੇ ਇਹ ਤਾਂ ਕਹਿੰਦੇ ਜੀ ਮਿਹਨਤ ਓਨੀ ਮਿਹਨਤ ਨਹੀਂ ਮਿਲ ਰਹੀ।
ਆਏਂ ਤਾਂ ਕਹਿੰਦੇ ਆ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਇਹ ਸਮਾਨ ਤੇ ਮਿਹਨਤ ਬਹੁਤ ਹੁੰਦੀ ਹੈ ਹਨਾ?
ਵੇਖੋ ਜੀ ਹੁਣ, ਹਾਂਜੀ ਹਾਂਜੀ, ਕੋਈ ਵੀ ਚੀਜ਼ ਹੈ ਵੀਰੇ, ਇੱਕ ਦਿਨ 'ਚ ਤਿਆਰ ਨਹੀਂ ਹੁੰਦੀ।
ਹਾਂਜੀ
ਜੇ ਹੁਣ ਆਪਾਂ ਕਹੀਏ ਵੀ ਹੁਣ ਮੈਂ ਅੱਜ ਆਹ ਸ਼ੁਰੂ ਕਰ ਲਈ ਤੇ ਮੈਂ ਅੱਜ ਇਹਨੂੰ ਘੱਟੋ ਘੱਟ ਇੱਕ ਚੀਜ਼ ਤਿੰਨ ਤੋਂ ਚਾਰ ਦਿਨ ਲੈਂਦੀ ਹੈ।
ਜੀ।
ਅਤੇ ਜਦੋਂ ਪੈਸੇ ਮੰਗ ਲੈਂਦੇ ਵੀ ਇਹ ਚੀਜ਼ ਦਾ ਪੰਜ ਸੌ ਰੁਪਇਆ, ਤਾਂ ਕਹਿੰਦੇ ਵੀ ਪੰਜ ਸੌ ਬਹੁਤ ਜ਼ਿਆਦਾ ਹੈ।
ਅਗਲਾ ਕਹਿੰਦਾ ਪਲਾਸਟਿਕ ਦੀ Tokri ਸੌ ਪੰਜਾਹ ਦੀ ਆ
ਹਾਂ ਹਾਂ, ਇਹ ਕਹਿੰਦੇ ਨੇ ਵੀ ਇਹ ਘਾਹ ਹੀ ਹੈ ਨਾ ਜੀ।
ਹਾਂਜੀ,
ਹੂੰ
ਪਰ ਬਣਾਉਣੀ ਇੱਕ ਦਿਨ।
ਪਰ ਘਾਹ ਨੂੰ ਬਣਾਉਣ ਦਾ ਤਰੀਕਾ ਤਾਂ ਹੈਗਾ ਨਾ।
ਹੂੰ ਬਿਲਕੁਲ। ਬਾਕੀ ਭੈਣੇ, ਅਗਲੇ ਸਮੇਂ ਦੇ ਵਿੱਚ ਤੁਹਾਡੀਆਂ ਕੀ ਪਲੈਨਿੰਗਾਂ ਨੇ? ਜਿਵੇਂ ਹੁਣ ਤੁਸੀਂ ਅੱਜ ਮੇਲਿਆਂ ਤੇ ਆਏ ਹੋ ਹਨਾ, ਹੌਲੀ ਹੌਲੀ ਆਪਣਾ ਕੰਮ ਵਧਣਾ ਹੁੰਦਾ, ਵੱਡੇ ਲੈਵਲ ਤੇ ਜਾਣਾ ਹੁੰਦਾ, ਅੱਗੇ ਕੀ ਸੋਚਿਆ ਹੈਗਾ ਤੁਸੀਂ, ਕੀ ਕੀ ਤਿਆਰ ਕਰਨਾ ਹੈ?
ਹਾਂਜੀ। ਸਾਡੀ ਤਾਂ ਬਸ ਸੋਚ ਇੱਕ ਇਹੀ ਹੈ ਜੀ, ਅਸੀਂ ਜਿਹੜੀਆਂ ਹਨਾ ਪੁਰਾਣੀਆਂ ਤੋਂ ਪੁਰਾਣੀਆਂ ਚੀਜ਼ਾਂ ਬਸ ਉਹੀ ਤਿਆਰ ਕਰੀਏ ਤੇ ਆਉਣ ਵਾਲੀ ਪੀੜ੍ਹੀ ਨੂੰ ਬਸ ਅਸੀਂ ਉਹਨਾਂ ਬਾਰੇ ਦੱਸੀਏ ਜੀ।
ਠੀਕ ਹੈ ਜੀ।
ਮੇਰੀ ਸੋਚ ਤਾਂ ਇਹੀ ਆ ਵੀ ਬਸ ਮੈਨੂੰ ਹੁਣ ਇਹੀ ਆਸੇ ਪਾਸੇ ਵੀ ਜਦੋਂ ਵੀ ਮੈਂ ਕਿਤੇ ਜਾਂਦੀ ਹਾਂ, ਮੈਂ ਇਹੀ ਦੇਖਦੀ ਵੀ ਇੱਥੋਂ ਵੀ ਮੈਨੂੰ ਪੁਰਾਣੀ ਤੋਂ ਪੁਰਾਣੀ ਚੀਜ਼ ਮਿਲੇ ਅਤੇ ਮੈਂ ਉਹ ਚੀਜ਼ ਨੂੰ ਬਣਾਵਾਂ।
ਠੀਕ ਹੈ। ਹਾਂਜੀ, ਬਣਾਓ।
ਹਾਂਜੀ।
ਠੀਕ ਹੈ ਜੀ। ਅੱਜ ਤੁਸੀਂ ਮੁਕਤਸਰ ਸਾਹਿਬ ਆਏ ਹੋ ਮੇਲੇ 'ਤੇ ਹਨਾ, ਇੱਥੇ ਆ ਕੇ ਕਿਵੇਂ ਲੱਗਿਆ, ਕਿਵੇਂ ਦਾ ਰਿਸਪੌਂਸ ਆ ਲੋਕਾਂ ਵੱਲੋਂ?
ਹਾਂਜੀ। ਇੱਥੇ ਆ ਕੇ ਤਾਂ ਹਜੇ ਤਾਂ ਠੀਕ ਲੱਗਿਆ ਜੀ, ਕਿਉਂਕਿ ਇੱਥੇ ਹਜੇ ਇੰਨਾ ਰਿਸਪੋਂਸ,
ਹਜੇ ਰਸ਼ ਘੱਟ ਆ ਹਨਾ ਜੀ?
ਹਾਂਜੀ।
ਹਾਂਜੀ, ਰਸ਼ ਘੱਟ ਹੈਗਾ।
ਹਾਂਜੀ।
ਨਹੀਂ ਅਤੇ
ਕੱਲ੍ਹ ਨੂੰ ਕਹਿ ਰਹੇ ਵੀ ਰਸ਼ ਕਾਫੀ ਹੋਊਗਾ। ਵੈਸੇ ਲੋਕ ਇਹ ਚੀਜ਼ ਨੂੰ ਪਸੰਦ ਕਰਦੇ ਆ, ਦੇਖਦੇ ਆ, ਤੁਹਾਡੇ ਤੋਂ ਪੁੱਛਦੇ ਹੋਣਗੇ।
ਹਾਂਜੀ ਦੇਖ ਹਾਂਜੀ, ਪਸੰਦ ਤਾਂ ਕਰਦੇ ਹੈਗੇ, ਪਰ ਥੋੜ੍ਹੇ ਰੇਟ ਸੁਣ ਕੇ ਐਂ ਹੋ ਜਾਂਦਾ ਵੀ ਇੰਨਾ ਰੇਟ ਹੈਗਾ ਅਤੇ ਪਰ ਲੋਕ ਇਹ ਨਹੀਂ ਦੇਖਦੇ ਜੀ ਮਿਹਨਤ ਕਿੰਨੀ ਹੈ ਇਹਦੇ 'ਤੇ।
ਹਾਂਜੀ।
ਸਾਡੇ ਚਾਰ ਪੰਜ ਦਿਨ ਲੱਗਦੇ ਜੀ ਇੱਕ ਚੀਜ਼ ਬਣਾਉਣ ਨੂੰ।
ਠੀਕ ਹੈ ਜੀ।
ਹਾਂਜੀ।
ਦੋਸਤੋ, ਬਹੁਤ ਮਿਹਨਤ ਵਾਲਾ ਕੰਮ ਹੁੰਦਾ ਜੋ ਵੀ ਹੱਥੀਂ ਸਮਾਨ ਤਿਆਰ ਹੁੰਦਾ, ਤੁਸੀਂ ਸਾਹਮਣੇ ਦੇਖ ਰਹੇ ਹੋ ਹਨਾ। ਇੱਦਾਂ ਦੇ ਮਿਹਨਤੀ ਲੋਕਾਂ ਦੀ ਕਦਰ ਜ਼ਰੂਰ ਕਰਿਆ ਕਰੋ ਜਿਹੜੇ ਭਰਾ ਵੀਡੀਓ ਨੂੰ ਦੇਖ ਰਹੇ ਆ। ਆਪਾਂ ਬਾਜ਼ਾਰੂ ਚੀਜ਼ਾਂ ਦੇ ਬਹੁਤ ਪੈਸੇ ਲਾ ਦਿੰਦੇ ਆ, ਮਹਿੰਗੇ ਮਹਿੰਗੇ ਬ੍ਰਾਂਡ ਪਾਉਣੇ ਆ, ਪਰ ਜੋ ਅਹਿਮੀਅਤ ਇਹਨਾਂ ਪੁਰਾਤਨ ਚੀਜ਼ਾਂ ਦੀ ਹੈਗੀ ਆ ਹਨਾ, ਉਹ ਬ੍ਰਾਂਡਾਂ ਦੇ ਵਿੱਚ ਨਹੀਂ ਆ। ਤੁਸੀਂ ਦੇਖੋ ਕਿੰਨੀ ਸੋਹਣੀ ਕਲਾ ਹੈਗੀ ਆ ਭੈਣਾਂ ਦੀ, ਕਿੰਨਾ ਸੋਹਣਾ ਕੰਮ ਕਰ ਰਹੀਆਂ ਨੇ। ਹੱਥੀਂ ਕੰਮ ਕਰਨਾ ਅੱਜ ਦੇ ਸਮੇਂ ਦੇ ਵਿੱਚ ਬਹੁਤ ਔਖਾ ਹੈਗਾ। ਆਪਾਂ ਇਹ ਚੀਜ਼ਾਂ ਤੋਂ ਦੂਰ ਹੋ ਗਏ ਹੱਥੀਂ ਕੰਮ ਕਰਨ ਤੋਂ। ਤਾਂ ਜਿਹੜੇ ਇੱਦਾਂ ਦੇ ਲੋਕ ਅੱਜ ਵੀ ਹੱਥੀਂ ਕੰਮ ਕਰਨ ਨੂੰ ਪਹਿਲ ਦਿੰਦੇ ਨੇ, ਇਹਨਾਂ ਦੀ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ। ਭੈਣ ਜੀ, ਆਪਣਾ ਐਡਰੈਸ ਦੱਸ ਦਿਓ, ਜੇ ਕਿਸੇ ਨੇ ਤੁਹਾਡੇ ਕੋਲ ਆਉਣਾ, ਕੋਈ ਸਮਾਨ ਤਿਆਰ ਕਰਵਾਉਣਾ ਤਾਂ ਕਿਵੇਂ ਪਹੁੰਚ ਕਰ ਸਕਦੇ?
ਸਾਡਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਵੀਹ ਦਸ ਨੌ ਸੌ ਪਝੱਤਰ, ਅਠਾਨਵੇਂ ਸੱਤ ਸੌ ਪੈਂਹਠ ਇਕਾਹਠ ਨੌ ਸੌ ਉਨਾਸੀ।
ਹਾਂਜੀ
ਨਾਮ ਮੇਰਾ ਵੀਰਪਾਲ ਹੈ ਜੀ ਅਤੇ ਜਸਪ੍ਰੀਤ ਕੌਰ ਹੈ ਜੀ ਇੱਕ ਸਾਡੇ ਨਾਲ।
ਹਾਂਜੀ
ਹਾਂਜੀ, ਤੁਸੀਂ ਇਹ ਨੰਬਰਾਂ 'ਤੇ ਕੰਟੈਕਟ ਕਰ ਸਕਦੇ ਹੋ ਸਾਡੇ ਨਾਲ ਅਤੇ ਜੋ ਵੀ ਕਿਸੇ ਨੇ ਔਡਰ ਕਰਨਾ ਇਹ ਨੰਬਰਾਂ 'ਤੇ ਕਰ ਸਕਦੇ ਹੋ ਜੀ।
ਇਹਨਾਂ ਨੰਬਰਾਂ 'ਤੇ ਠੀਕ, ਬਹੁਤ ਬਹੁਤ ਧੰਨਵਾਦ। ਠੀਕ।